ਇਲਾਕੇ ਦੇ ਵਿੱਚੋਂ ਇੱਕ ਮਿੰਟ ਦੇ ਅੰਦਰ ਅੰਦਰ ਮੋਟਰਸਾਈਕਲ ਚੋਰੀ ਕਰਕੇ ਇਹ ਫਰਾਰ ਹੋ ਗਿਆ। ਸੀਸੀਟੀਵੀ ਕੈਮਰੇ ਦੇ ਵਿੱਚ ਸਾਰੀ ਘਟਨਾ ਕੈਦ ਹੋ ਗਈ। ਦੱਸ ਦਈਏ ਕਿ ਉੱਥੇ ਮੌਜੂਦ ਲੋਕਾਂ ਨੇ ਜਦੋਂ ਇਹ ਸੀਸੀਟੀਵੀ ਫੁਟੇਜ ਦੇਖੀ ਤਾਂ ਉਹ ਵੀ ਹੈਰਾਨ ਰਹਿ ਗਏ। ਦਿਨ ਦਿਹਾੜੇ ਨਾ ਕਾਨੂੰਨ ਦਾ ਡਰ ਅਤੇ ਨਾ ਹੀ ਪੁਲਿਸ ਦਾ ਖੌਫ ਹੈ ਇਹਨਾਂ ਚੋਰਾਂ ਦੇ ਅੰਦਰ। ਤਾਂ ਹੌਸਲੇ ਦੇਖੋ ਤੁਸੀਂ ਕਿਸ ਕਦਰ ਇਹਨਾਂ ਦੇ ਬੁਲੰਦ ਨੇ ਕਿ ਬੜੇ ਆਰਾਮ ਦੇ ਨਾਲ ਇਹ ਵਿਅਕਤੀ ਆਉਂਦਾ ਹੈ, ਮੋਟਰਸਾਈਕਲ ਸਟਾਰਟ ਕਰਦਾ ਹੈ ਤੇ ਫਿਰ ਉੱਥੋਂ ਫਰਾਰ ਹੋ ਜਾਂਦਾ ਹੈ। ਸੀਸੀਟੀਵੀ ਦੇਖਣ ਤੋਂ ਬਾਅਦ ਮਾਲਕ ਵੀ ਆਪਣੇ ਮੱਥੇ ਦੇ ਉੱਤੇ ਹੱਥ ਮਾਰਦਾ ਹੋਏਗਾ ਕਿ ਉਸ ਦੇ ਨਾਲ ਦਿਨ ਦਿਹਾੜੇ ਇਹ ਕੀ ਹੋ ਗਿਆ। ਪਾਰਕਿੰਗ ਦੇ ਵਿੱਚ ਉਸ ਦੇ ਵੱਲੋਂ ਇਹ ਮੋਟਰਸਾਈਕਲ ਚੁੱਕ ਲਿਆ ਗਿਆ। ਤਾਂ ਦੱਸ ਦਈਏ ਕਿ ਮੁਕਤਸਰ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਨਵੀਂ ਦਾਣਾ ਮੰਡੀ H D F C bank ਦੇ ਮੁਲਾਜ਼ਮ ਦਾ ਹੀ ਬੈਂਕ ਦੇ ਬਾਹਰ ਤੋਂ ਮੋਟਰਸਾਈਕਲ ਚੁੱਕਿਆ ਗਿਆ। ਦਿਨ ਦਿਹਾੜੇ ਇਹ ਚੋਰੀ ਹੋ ਗਈ। ਤਾਂ ਸੀਸੀਟੀਵੀ ਕੈਮਰੇ ਦੇ ਵਿੱਚ ਸਾਰੀ ਘਟਨਾ ਕੈਦ ਹੋਈ, ਜਿਸ ਤੋਂ ਬਾਅਦ ਪੁਲਿਸ ਅਧਿਕਾਰੀਆਂ ਨੂੰ ਇਸ ਬਾਬਤ ਜਾਣਕਾਰੀ ਵੀ ਦਿੱਤੀ ਗਈ। ਤਾਂ ਸੀਸੀਟੀਵੀ ਤਸਵੀਰਾਂ ਦੇਖ ਕੇ ਤੁਸੀਂ ਆਪ ਹੀ ਅੰਦਾਜ਼ੇ ਲਗਾ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਬੇਖੌਫ ਨੇ ਇਹ ਚੋਰ, ਜਿਨ੍ਹਾਂ ਨੇ ਦਿਨ ਦਿਹਾੜੇ ਹੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਬੈਂਕ ਮੁਲਾਜ਼ਮ ਦਾ ਬੈਂਕ ਦੇ ਬਾਹਰ ਪਾਰਕਿੰਗ ਤੋਂ ਹੀ ਮੋਟਰਸਾਈਕਲ ਚੁੱਕ ਲਿਆ ਗਿਆ। ਤਾਂ ਮੁਕਤਸਰ ਸਾਹਿਬ ਦੀ ਇਹ ਘਟਨਾ, ਸੀਸੀਟੀਵੀ ਕੈਮਰੇ ਦੇ ਵਿੱਚ ਇਹ ਸਾਰਾ ਮਾਮਲਾ ਕੈਦ ਹੋ ਗਿਆ। ਇਲਾਕੇ ਦੇ ਵਿੱਚੋਂ ਇੱਕ ਮਿੰਟ ਦੇ ਅੰਦਰ ਅੰਦਰ ਮੋਟਰਸਾਈਕਲ ਚੋਰੀ ਕਰਕੇ ਇਹ ਫਰਾਰ ਹੋ ਗਿਆ। ਸੀਸੀਟੀਵੀ ਕੈਮਰੇ ਦੇ ਵਿੱਚ ਸਾਰੀ ਘਟਨਾ ਕੈਦ ਹੋ ਗਈ। ਦੱਸ ਦਈਏ ਕਿ ਉੱਥੇ ਮੌਜੂਦ ਲੋਕਾਂ ਨੇ ਜਦੋਂ ਇਹ ਸੀਸੀਟੀਵੀ ਫੁਟੇਜ ਦੇਖੀ ਤਾਂ ਉਹ ਵੀ ਹੈਰਾਨ ਰਹਿ ਗਏ। ਦਿਨ ਦਿਹਾੜੇ ਨਾ ਕਾਨੂੰਨ ਦਾ ਡਰ ਅਤੇ ਨਾ ਹੀ ਪੁਲਿਸ ਦਾ ਖੌਫ ਹੈ ਇਹਨਾਂ ਚੋਰਾਂ ਦੇ ਅੰਦਰ। ਤਾਂ ਹੌਸਲੇ ਦੇਖੋ ਤੁਸੀਂ ਕਿਸ ਕਦਰ ਇਹਨਾਂ ਦੇ ਬੁਲੰਦ ਨੇ ਕਿ ਬੜੇ ਆਰਾਮ ਦੇ ਨਾਲ ਇਹ ਵਿਅਕਤੀ ਆਉਂਦਾ ਹੈ, ਮੋਟਰਸਾਈਕਲ ਸਟਾਰਟ ਕਰਦਾ ਹੈ ਤੇ ਫਿਰ ਉੱਥੋਂ ਫਰਾਰ ਹੋ ਜਾਂਦਾ ਹੈ। ਸੀਸੀਟੀਵੀ ਦੇਖਣ ਤੋਂ ਬਾਅਦ ਮਾਲਕ ਵੀ ਆਪਣੇ ਮੱਥੇ ਦੇ ਉੱਤੇ ਹੱਥ ਮਾਰਦਾ ਹੋਏਗਾ ਕਿ ਉਸ ਦੇ ਨਾਲ ਦਿਨ ਦਿਹਾੜੇ ਇਹ ਕੀ ਹੋ ਗਿਆ। ਪਾਰਕਿੰਗ ਦੇ ਵਿੱਚ ਉਸ ਦੇ ਵੱਲੋਂ ਇਹ ਮੋਟਰਸਾਈਕਲ ਚੁੱਕ ਲਿਆ ਗਿਆ। ਤਾਂ ਦੱਸ ਦਈਏ ਕਿ ਮੁਕਤਸਰ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਨਵੀਂ ਦਾਣਾ ਮੰਡੀ H D F C bank ਦੇ ਮੁਲਾਜ਼ਮ ਦਾ ਹੀ ਬੈਂਕ ਦੇ ਬਾਹਰ ਤੋਂ ਮੋਟਰਸਾਈਕਲ ਚੁੱਕਿਆ ਗਿਆ। ਦਿਨ ਦਿਹਾੜੇ ਇਹ ਚੋਰੀ ਹੋ ਗਈ। ਤਾਂ ਸੀਸੀਟੀਵੀ ਕੈਮਰੇ ਦੇ ਵਿੱਚ ਸਾਰੀ ਘਟਨਾ ਕੈਦ ਹੋਈ, ਜਿਸ ਤੋਂ ਬਾਅਦ ਪੁਲਿਸ ਅਧਿਕਾਰੀਆਂ ਨੂੰ ਇਸ ਬਾਬਤ ਜਾਣਕਾਰੀ ਵੀ ਦਿੱਤੀ ਗਈ। ਤਾਂ ਸੀਸੀਟੀਵੀ ਤਸਵੀਰਾਂ ਦੇਖ ਕੇ ਤੁਸੀਂ ਆਪ ਹੀ ਅੰਦਾਜ਼ੇ ਲਗਾ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਬੇਖੌਫ ਨੇ ਇਹ ਚੋਰ, ਜਿਨ੍ਹਾਂ ਨੇ ਦਿਨ ਦਿਹਾੜੇ ਹੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਬੈਂਕ ਮੁਲਾਜ਼ਮ ਦਾ ਬੈਂਕ ਦੇ ਬਾਹਰ ਪਾਰਕਿੰਗ ਤੋਂ ਹੀ ਮੋਟਰਸਾਈਕਲ ਚੁੱਕ ਲਿਆ ਗਿਆ। ਤਾਂ ਮੁਕਤਸਰ ਸਾਹਿਬ ਦੀ ਇਹ ਘਟਨਾ, ਸੀਸੀਟੀਵੀ ਕੈਮਰੇ ਦੇ ਵਿੱਚ ਇਹ ਸਾਰਾ ਮਾਮਲਾ ਕੈਦ ਹੋ ਗਿਆ।